ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਸ਼ੂਗਰ ਦੇ ਉੱਤੇ। ਸ਼ੂਗਰ ਦੋ ਪ੍ਰਕਾਰ ਦੀ ਹੁੰਦੀ ਆ, ਟਾਈਪ 1, ਟਾਈਪ 2। ਟਾਈਪ 1 ਵਾਲੀ ਸ਼ੂਗਰ ਦੇ ਵਿੱਚ ਇਨਸੂਲਿਨ ਲੱਗਦਾ, ਟਾਈਪ 2 ਵਾਲੀ ਦੇ ਵਿੱਚ ਗੋਲੀ ਨਾਲ ਵੀ ਠੀਕ ਹੋ ਜਾਂਦਾ ਪੇਸ਼ੈਂਟ ਤੇ ਪਰਹੇਜ਼ ਨਾਲ ਵੀ ਠੀਕ ਹੋ ਜਾਂਦਾ। ਆਪਾਂ ਗੱਲ ਕਰਾਂਗੇ ਟਾਈਪ 2 ਵਾਲੇ ਪੇਸ਼ੈਂਟ ਜ਼ਿਆਦਾਤਰ ਜਿਹੜੀ ਸ਼ੂਗਰ ਬਣਦੀ ਆ, ਉਹ ਉਹਨਾਂ ਦੀ ਐਲੋਪੈਥੀ ਦਵਾਈਆਂ ਜ਼ਿਆਦਾ ਯੂਜ਼ ਕਰਨ ਨਾਲ ਲੀਵਰ ਫੈਟੀ ਹੋ ਜਾਂਦਾ। ਲੀਵਰ ਫੈਟੀ, ਕੋਲੇਸਟ੍ਰੋਲ, ਇਹਨਾਂ ਦੀ ਦਿੱਕਤ ਕਰਕੇ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਆ, ਜਾਂ ਫਿਰ ਸ਼ੂਗਰ ਹੋਣ ਦੇ ਕਾਰਨ ਕਰਕੇ ਉਹਨਾਂ ਦਾ ਲੀਵਰ ਫੈਟੀ ਤੇ ਕੋਲੇਸਟ੍ਰੋਲ ਹੋ ਜਾਂਦਾ ਵਾ। ਟਾਈਪ 1 ਵਾਲੀ ਜ਼ਿਆਦਾਤਰ ਜਨਮ ਤੋਂ ਹੀ ਹੁੰਦੀ ਆ ਪੇਸ਼ੈਂਟਸ ਨੂੰ, ਕਈ ਪੇਸ਼ੈਂਟਸ ਨੂੰ ਪੈਨਕ੍ਰੀਆ ਡੈਮੇਜ ਹੋਣ ਦੇ ਨਾਲ ਹੋ ਜਾਂਦੀ ਆ। ਅੱਜ ਗੱਲ ਕਰਾਂਗੇ ਵੀ ਤੁਸੀਂ ਸ਼ੂਗਰ ਦੇ ਨਾਲ ਕਈ ਪੇਸ਼ੈਂਟ ਇਦਾਂ ਦੇ ਆ ਜਿਨ੍ਹਾਂ ਦੇ ਪੈਰਾਂ ਦੇ ਵਿੱਚੋਂ ਸੇਕ ਨਿਕਲਦਾ, ਪੈਰਾਂ ਦੇ ਵਿੱਚ ਝਣਝਣਾਹਟ ਲੱਤਾਂ ਦੇ ਵਿੱਚ ਹੋ ਜਾਂਦੀ ਆ, ਉਹਨਾਂ ਦੇ ਗੋਡੇ ਦਰਦ ਕਰਨ ਲੱਗ ਜਾਂਦੇ ਆ, ਨਿਗਾਹ ਤੇ ਇਫੈਕਟ ਪੈ ਜਾਂਦਾ, ਕਬਜ਼ ਰਹਿਣ ਲੱਗ ਜਾਂਦੀ ਆ ਉਹਨਾਂ ਨੂੰ। ਕਈ ਪੇਸ਼ੈਂਟ ਇਦਾਂ ਦੇ ਆ, ਮੇਲ ਵੀਕਨੈਸ ਉਹਨਾਂ ਨੂੰ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਵਾ। 90% ਤਕਰੀਬਨ ਇਦਾਂ ਦੇ ਹੈਗੇ ਹੀ ਆ ਜਿਨ੍ਹਾਂ ਨੂੰ ਮੇਲ ਵੀਕਨੈਸ ਦਾ ਸਾਹਮਣਾ ਕਰਨਾ ਪੈਂਦਾ। ਤੇ ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸੂਗਾ, ਤੁਸੀਂ ਉਹਨਾਂ ਨੂੰ ਯੂਜ਼ ਕਰਿਓ, ਤੁਹਾਡੀ ਸਿਹਤ ਦੇ ਉੱਤੇ ਬਹੁਤ ਵਧੀਆ ਇਫੈਕਟ ਪੈਣਗੇ। ਤੁਹਾਨੂੰ ਮੈਂ ਦੱਸਦਾ ਵੀ ਤੁਸੀਂ ਜਿਹੜੇ ਪੇਸ਼ੈਂਟ ਜਿਨ੍ਹਾਂ ਨੂੰ ਇਹ ਵੀਕਨੈਸਾਂ ਆਉਂਦੀਆਂ ਨੇ, ਉਹ ਕਾਕਮਾਚੀ 40 ਗ੍ਰਾਮ, ਗੋਰਖ ਮੁੰਡੀ 40 ਗ੍ਰਾਮ, ਵਿਜੇਸਾਰ 50 ਗ੍ਰਾਮ, ਪਨੀਰ ਡੋਡੀ 50 ਗ੍ਰਾਮ, ਅਸ਼ਵਗੰਧਾ 50 ਗ੍ਰਾਮ, ਸਫੇਦ ਮੂਸਲੀ 30 ਗ੍ਰਾਮ, ਸ਼ਿਲਾਜੀਤ 20 ਗ੍ਰਾਮ, ਬੀ ਮੇਥੀ 30 ਗ੍ਰਾਮ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਪਾਊਡਰ ਬਣਾ ਲੈਣਾ। ਪਾਊਡਰ ਦਾ ਤੁਸੀਂ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਠੰਡੇ ਦੁੱਧ ਨਾਲ ਲਓ ਤੇ ਨਾਲ ਤੁਸੀਂ ਪਰਹੇਜ਼ ਕਰੋ, ਐਕਸਰਸਾਈਜ਼ ਕਰੋ, ਤਾਂ ਤੁਹਾਡੀ ਸ਼ੂਗਰ ਦਿਨਾਂ ਦੇ ਵਿੱਚ ਕੰਟਰੋਲ ਹੋਣੀ ਸਟਾਰਟ ਹੋ ਜਾਊਗੀ। ਤੁਹਾਡੀ ਸਿਹਤ ਦੇ ਵਿੱਚ ਜਿੰਨੀਆਂ ਕਮਜ਼ੋਰੀਆਂ ਨੇ, ਉਹ ਭਰਨੀਆਂ ਸਟਾਰਟ ਹੋ ਜਾਣਗੀਆਂ। ਕਈ ਪੇਸ਼ੈਂਟ ਇੱਥੇ ਤੱਕ ਜਾ ਚੁੱਕੇ ਨੇ ਵੀ ਉਹਨਾਂ ਦੇ ਜਦੋਂ ਪੈਰਾਂ ਦੇ ਉੱਤੇ ਜਾਂ ਅੰਗੂਠਿਆਂ ਦੇ ਉੱਤੇ ਜ਼ਖਮ ਹੋ ਜਾਂਦੇ ਨੇ, ਸ਼ੂਗਰ 5-500, 6-600 ਰਹਿਣ ਲੱਗ ਜਾਂਦੀ ਆ, ਉਹਨਾਂ ਦੇ ਪੈਰ ਨੂੰ ਡਾਕਟਰ ਕਈ ਸਲਾਹ ਦਿੰਦੇ ਨੇ ਵੀ ਤੁਹਾਡਾ ਪੈਰ ਕੱਟਣਾ ਪੈਣਾ। ਤੇ ਮੈਂ ਅੱਜ ਤੁਹਾਨੂੰ ਦੱਸਦਾ ਵੀ ਜਿਹੜੇ ਜ਼ਖਮਾਂ ਨੂੰ ਤੁਹਾਡਾ ਆਰਾਮ ਨਹੀਂ ਆਉਂਦਾ, ਸ਼ੂਗਰ ਕਰਕੇ ਤੁਹਾਡੇ ਕੋਈ ਸੱਟ ਲੱਗਦੀ ਆ, ਤਾਂ ਤੁਹਾਡੇ ਆਸ-ਪਾਸ ਪੁੱਠ ਕੰਡੇ ਨਾਮ ਦੀ ਇੱਕ ਜੜੀ ਬੂਟੀ ਹੁੰਦੀ ਆ, ਤੁਸੀਂ ਉਹਨੂੰ ਲੱਭ ਲਿਓ, ਤੁਹਾਨੂੰ ਮੈਂ ਵੀ ਉਹਦੀ ਪਛਾਣ ਕਰਾ ਦੂੰਗਾ ਨੈਕਸਟ ਵੀਡੀਓ ਦੇ ਵਿੱਚ। ਸਾਡੇ ਪੇਜ ਨਾਲ ਤੁਸੀਂ ਜੁੜੇ ਰਹੋ। ਉਹ ਬੂਟੀ ਨੂੰ ਤੁਸੀਂ ਲੈ ਕੇ ਉਹਦੀ ਚਟਣੀ ਬਣਾ ਲੈਣੀ ਹੈ, ਚਟਣੀ ਬਣਾ ਕੇ ਉਹਦਾ ਲੇਪ ਤੁਸੀਂ ਜ਼ਖਮ ਤੇ ਲਾਉਣਾ। ਮੈਂ ਕਹਿੰਦਾ ਵੀ ਤੁਸੀਂ ਨੋਟ ਕਰਦੇ ਜਾਇਓ, ਇੱਕ ਦਿਨ ਦੇ ਵਿੱਚ ਤੁਹਾਡੇ ਜ਼ਖਮ ਨੂੰ ਕਿੰਨਾ ਮੋੜਾ ਪੈਂਦਾ। ਜਿਹੜਾ ਕਿਸੇ ਦਵਾਈ ਨਾਲ, ਕਿਸੇ ਮੱਲਮ ਨਾਲ, ਕਿਸੇ ਟਿਊਬ ਨਾਲ ਫਰਕ ਨਹੀਂ ਨਾ ਪੈਂਦਾ, ਤੁਹਾਨੂੰ ਉਹ ਜੜੀ ਬੂਟੀ ਦੇ ਲੇਪ ਨਾਲ ਮੈਂ ਕਹਿੰਦਾ ਬਹੁਤ ਜ਼ਿਆਦਾ ਫਰਕ ਪਊਗਾ। ਤੁਸੀਂ ਇੱਕ ਵਾਰ ਲਾ ਕੇ ਦੇਖੋ, ਇਹਨੂੰ ਇਸਤੇਮਾਲ ਕਰਕੇ ਦੇਖੋ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਜਾਂ ਸਾਡੀ ਜਾਣਕਾਰੀ ਚੰਗੀ ਲੱਗਦੀ ਆ, ਤਾਂ ਸਾਡਾ Sansaar Vaidya ਨਾਮ ਦਾ ਪੇਜ ਆ, ਇਹਨੂੰ ਫੋਲੋ ਕਰ ਲਓ। ਤੁਹਾਡੀ ਕੋਈ ਕੁਐਰੀ ਆ ਬਿਮਾਰੀ ਦੇ ਰਿਲੇਟਡ, ਤੁਹਾਨੂੰ ਨਹੀਂ ਸਮਝ ਆ ਰਿਹਾ, ਤੁਸੀਂ ਪੁੱਛਣਾ ਚਾਹੁੰਦੇ ਹੋ, ਸਾਡੇ ਨੀਚੇ ਦਿੱਤੇ ਗਏ ਸੰਪਰਕ ਨੰਬਰ ਤੇ ਕਾਲ ਕਰਕੇ, ਸਾਡੇ ਨਾਲ WhatsApp ਤੇ ਮੈਸੇਜ ਕਰਕੇ, ਚੈਟ ਕਰਕੇ ਵੀ ਤੁਸੀਂ ਆਪਦੀ ਬਿਮਾਰੀ ਦੇ ਬਾਰੇ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ। ਸਾਡਾ ਐਡਰੈਸ ਨੋਟ ਕਰ ਲਓ: ਲੁਧਿਆਣਾ, ਅਨਮੋਲ ਕੰਪਲੈਕਸ, Sansaar Vaidya, shop number 2, Pakhowal road, Bhaiwala Gurdwara ਸਾਹਿਬ ਦੇ ਨੇੜੇ। ਜਦੋਂ ਮਰਜ਼ੀ ਤੁਸੀਂ 11 ਤੋਂ 7 ਵਜੇ ਤੱਕ ਸਾਨੂੰ ਆ ਕੇ ਮਿਲ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।